ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਜਹਾਂਗੀਰ ਬਾਦਸ਼ਾਹ ਗੁਰੂ ਜੀ ਉੱਤੇ ਬਹੁਤ ਪ੍ਰਸੰਨ ਸੀ, ਜਿਸ ਕਰਕੇ ਗੁਰੂ ਜੀ ਨੂੰ ਆਪਣੇ ਨਾਲ ਹੀ ਉਹ ਰੱਖਣਾ ਚਾਹੁੰਦਾ ਸੀ। ਇੱਕ ਵਾਰ ਜਦ ਉਹ ਆਗਰੇ ਨੂੰ ਚੱਲਿਆ ਤਾਂ ਉਸਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਵੀ ਸਾਡੇ ਨਾਲ ਚੱਲੋ। ਗੁਰੂ ਸਾਹਿਬ ਜੀ ਨੇ ਉਸ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਉਸ ਦੇ ਨਾਲ ਹੀ ਚਲੇ ਗਏ। ਰਸਤੇ ਦੇ ਵਿੱਚ ਕੀ ਵੇਖਦੇ ਹਾਂ ਕਿ ਇੱਕ ਥਾਂ ਉੱਤੇ ਸਤਿਗੁਰ ਪਾਤਸ਼ਾਹ ਜੀ ਆਪਣਾ ਡੇਰਾ ਲਾ ਕੇ ਬੈਠ ਗਏ ਆਰਾਮ ਕਰਨ ਵਾਸਤੇ, ਅਤੇ ਦੂਸਰੇ ਪਾਸੇ ਜਹਾਂਗੀਰ ਬਾਦਸ਼ਾਹ ਵੀ ਆਪਣਾ ਡੇਰਾ ਲਾ ਕੇ ਕੁਝ ਕੁ ਦੂਰ ਉੱਤੇ ਠਹਿਰ ਗਿਆ। ਕੀ ਵੇਖਦੇ ਹਾਂ ਕਿ ਇੱਕ ਗਰੀਬ ਘਾਹੀ ਸਿੱਖ, ਜਿਸ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉੱਥੇ ਵਿਸ਼ਰਾਮ ਕਰ ਰਹੇ ਨੇ, ਤਾਂ ਉਸ ਨੂੰ ਉਹਨਾਂ ਦੇ ਜਸ ਸੁਣ ਕੇ, ਉਹਨਾਂ ਦੀ ਮਹਿਮਾ ਸੁਣ ਕੇ ਉਹ ਘਾਹੀ ਸਿੱਖ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਭੁਲੇਖੇ ਦੇ ਨਾਲ ਜਹਾਂਗੀਰ ਬਾਦਸ਼ਾਹ ਦੇ ਤੰਬੂ ਦੇ ਵਿੱਚ ਚਲਿਆ ਗਿਆ, ਕਿਉਂਕਿ ਉਹ ਗਰੀਬ ਘਾਹੀ ਸਿੱਖ ਨਹੀਂ ਜਾਣਦਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਕੌਣ ਨੇ, ਪਰ ਉਹ ਉਹਨਾਂ ਦੀ ਸਿਰਫ ਮਹਿਮਾ ਦਾ ਜਸ ਸੁਣ ਕੇ ਉਹਨਾਂ ਦੇ ਦਰਸ਼ਨ ਕਰਨ ਆਇਆ ਸੀ। ਅਤੇ ਉਹ ਸਿੱਖ ਗਰੀਬ ਘਾਹੀ ਸਿੱਖ ਸੀ, ਬਾਦਸ਼ਾਹ ਅੱਗੇ ਚਲਾ ਗਿਆ ਅਤੇ ਉੱਥੇ ਇੱਕ ਪੈਸਾ ਟਕਾ ਰੱਖ ਕੇ ਮੱਥਾ ਟੇਕ ਕੇ ਜਹਾਂਗੀਰ ਬਾਦਸ਼ਾਹ ਨੂੰ ਕਹਿਣ ਲੱਗਾ ਕਿ ਹੇ ਸੱਚੇ ਪਾਤਸ਼ਾਹ, ਮੇਰੀ ਅੰਤ ਸਮੇਂ ਮੇਰੀ ਸਹਾਇਤਾ ਕਰੋ, ਕਿਰਪਾ ਕਰਕੇ ਮੈਨੂੰ ਜਮਦੂਤਾਂ ਤੋਂ ਬਚਾ ਲੈਣਾ, ਮੇਰਾ ਜਨਮ ਮਰਨ ਕੱਟ ਦਿਓ, ਆਪ ਦੁਨੀਆ ਦੇ ਮਾਲਕ ਹੋ। ਉਸ ਦੀ ਇਹ ਬੇਨਤੀ ਸੁਣ ਕੇ ਜਹਾਂਗੀਰ ਬਾਦਸ਼ਾਹ ਨੇ ਕਿਹਾ, ਮੈਂ ਦੁਨੀਆ ਦਾ ਬਾਦਸ਼ਾਹ ਹਾਂ, ਦੁਨੀਆ ਦਾ ਜੋ ਪਦਾਰਥ ਮੰਗਣਾ ਹੈ ਮੰਗ ਲੈ, ਪਰ ਮੈਂ ਤੇਰੀ ਅੰਤ ਸਮੇਂ ਪਰਲੋਕ ਦੀ ਸਹਾਇਤਾ ਨਹੀਂ ਕਰ ਸਕਦਾ। ਪਰਲੋਕ ਦੀ ਸਹਾਇਤਾ ਕਰਨ ਵਾਲੇ ਦਾ ਡੇਰਾ ਉਧਰਲੇ ਪਾਸੇ ਲੱਗਿਆ ਹੋਇਆ ਹੈ, ਤੁਸੀਂ ਕਿਰਪਾ ਕਰਕੇ ਉਹਨਾਂ ਪਾਸ ਜਾਓ। ਇਹ ਗੱਲ ਸੁਣ ਕੇ ਉਸ ਗਰੀਬ ਘਾਹੀ ਸਿੱਖ ਨੇ ਆਪਣਾ ਟਕਾ ਚੁੱਕ ਲਿਆ ਅਤੇ ਗੁਰੂ ਜੀ ਦੇ ਤੰਬੂ ਦੇ ਵਿੱਚ ਆ ਕੇ ਉਹਨਾਂ ਦੇ ਅੱਗੇ ਉਹ ਟਕਾ ਰੱਖ ਕੇ ਮੱਥਾ ਟੇਕ ਕੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਮੇਰਾ ਜਨਮ ਮਰਨ ਕੱਟ ਦਿਓ, ਅੱਜ ਮੇਰੇ ਵੱਡੇ ਭਾਗ ਹਨ ਜੋ ਕਿ ਮੈਂ ਆਪ ਜੀ ਦੇ ਦਰਸ਼ਨ ਕੀਤੇ ਹਨ।
ਉਸ ਗਰੀਬ ਘਾਹੀ ਸਿੱਖ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਉਸ ਨੂੰ ਸਤਨਾਮ ਦਾ ਉਪਦੇਸ਼ ਦਿੱਤਾ ਅਤੇ ਉਸ ਦੀ ਮਨੋਕਾਮਨਾਵਾਂ ਪੂਰੀ ਕਰਕੇ ਉਸ ਨੂੰ ਨਿਹਾਲ ਕੀਤਾ ਅਤੇ ਉਸ ਨੂੰ ਆਖਿਆ ਕਿ ਸਦਾ ਹੀ ਲਈ ਆਪਣੇ ਨਾਲ ਸਤਨਾਮ ਦਾ ਸਿਮਰਨ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ ਅਤੇ ਕਦੇ ਵੀ ਕਿਸੇ ਗਰੀਬ, ਕਿਸੇ ਬੇਸਹਾਰੇ ਨੂੰ ਸਹਾਰਾ ਦੇਣਾ। ਜਦੋਂ ਤੂੰ ਕਿਸੇ ਵੀ ਬੇਸਹਾਰੇ ਨੂੰ ਸਹਾਰਾ ਦੇਵੇਂਗਾ, ਸਾਡੀ ਕਿਰਪਾ ਤੇਰੇ ਉੱਤੇ ਇਸੇ ਹੀ ਤਰ੍ਹਾਂ ਬਣੀ ਰਹੇਗੀ। ਇੰਨੀਆਂ ਨੂੰ ਬੇਨਤੀਆਂ ਨੂੰ ਪ੍ਰਵਾਨ ਕਰਕੇ ਗੁਰੂ ਜੀ ਆਪਣੇ ਰਸਤੇ ਚਲੇ ਗਏ ਅਤੇ ਗਰੀਬ ਘਾਹੀ ਸਿੱਖ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।